ਆਪਾਂ ਇਸ ਨੂੰ ਬੋਲਦੇ ਹਾਂ ਐਂਟੋਨੀਮਸ। ਸ਼ੁਰੂ ਕਰਦੇ ਹਾਂ। ਕਿਸ ਕਿਸ ਮਹੱਤਵਪੂਰਨ ਰਹੇਗਾ? PSTET, CTET, UP TET, master cadre, UTT cadre ਅਤੇ ਪੰਜਾਬ ਗੌਰਮੈਂਟ ਐਗਜ਼ਾਮ ਪ੍ਰੈਪਰੇਸ਼ਨ ਲਈ MCQ ਵੀ ਨੇ। ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਜਾਣਦੇ ਹਾਂ ਕਿ ਵਿਰੋਧੀ ਸ਼ਬਦ ਹੁੰਦਾ ਕੀ ਹੈ। ਇਸ ਦੀ ਆਪਾਂ ਥੋੜ੍ਹੀ ਜਿਹੀ ਥਿਊਰੀ ਪੜ੍ਹਦੇ ਹਾਂ, ਉਸ ਤੋਂ ਬਾਅਦ ਇਸ ਦੇ ਆਪਾਂ MCQ ਕਰਾਂਗੇ। ਹਾਂਜੀ, ਸ਼ੁਰੂ ਕਰਦੇ ਹਾਂ ਪਰਿਭਾਸ਼ਾ ਤੋਂ। ਜਿਹੜੇ ਸ਼ਬਦ ਇੱਕ ਦੂਜੇ ਦੇ ਉਲਟ ਅਰਥ ਪ੍ਰਗਟ ਕਰਦੇ ਹਨ, ਉਹਨਾਂ ਨੂੰ ਵਿਰੋਧੀ ਸ਼ਬਦ ਜਾਂ ਵਿਰੋਧਾਰਥਕ ਸ਼ਬਦ ਕਿਹਾ ਜਾਂਦਾ ਹੈ। ਜੋ ਅਸੀਂ ਕਿਸੇ ਚੀਜ਼, ਸਥਿਤੀ ਜਾਂ ਗੁਣ ਦੇ ਬਿਲਕੁਲ ਉਲਟ ਪੱਖ ਦੀ ਗੱਲ ਕਰਨੀ ਹੋਵੇ ਤਾਂ ਅਸੀਂ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਵਿਰੋਧੀ ਸ਼ਬਦ ਦਾ ਕੀ ਮਤਲਬ ਹੁੰਦਾ ਹੈ? ਜਦੋਂ ਅਸੀਂ ਜਿਹੜੇ ਵੀ ਸ਼ਬਦ ਹੁੰਦੇ ਆ, ਉਸ ਦੇ ਉਲਟ ਅਰਥ ਪ੍ਰਗਟ ਹੁੰਦੇ ਹਨ, ਉਸ ਨੂੰ ਆਪਾਂ ਕੀ ਬੋਲਦੇ ਹਾਂ? ਵਿਰੋਧਾਰਥਕ ਸ਼ਬਦ। ਉਦਾਹਰਨ ਤੌਰ ਤੇ ਕਿਹੜੇ? ਜਿਵੇਂ ਦਿਨ ਦਾ ਹੋਏਗਾ ਰਾਤ, ਅਮੀਰ ਦਾ ਗਰੀਬ, ਸੱਚ ਦਾ ਝੂਠ। ਸ਼ਬਦ ਦਾ ਮੂਲ, ਯਾਨੀ ਕਿ ਵਿਰੋਧੀ ਸ਼ਬਦ ਮੂਲ ਰੂਪ ਵਿੱਚ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਵਿਰੋਧੀ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਇਹ ਵੀ ਪਲੱਸ ਰੋਧ ਤੋਂ ਬਣਿਆ ਹੈ। ਪੰਜਾਬੀ ਵਿੱਚ ਇਸ ਦੀ ਵਰਤੋਂ ਉਲਟ ਜਾਂ ਟਕਰਾਅ ਦੇ ਭਾਵ ਵਜੋਂ ਕੀਤੀ ਜਾਂਦੀ ਹੈ। ਵਿਰੋਧੀ ਸ਼ਬਦ ਬਣਾਉਣ ਦੇ ਤਰੀਕੇ। ਵਿਰੋਧੀ ਸ਼ਬਦ ਤਿੰਨ ਮੁੱਖ ਤਰੀਕਿਆਂ ਨਾਲ ਬਣਦੇ ਹਨ। ਅਗੇਤਰ ਲਗਾ ਕੇ, ਸ਼ਬਦ ਦੇ ਅੱਗੇ ਆ ਜਾਂ ਨਿਰ, ਬੇਕੂ, ਦੂਰ ਆਦਿ ਲਗਾ ਕੇ। ਦੂਜਾ ਵਿਸ਼ਵਾਸ ਦਾ ਕੀ ਬਣਦਾ ਹੈ? ਅਵਿਸ਼ਵਾਸ। ਪੁੱਤਰ ਦਾ ਕੁਪੁੱਤਰ, ਗੁਣ ਦਾ ਅਗੁਣ। ਪਛੇਤਰ ਜਾਂ ਲਿੰਗ ਬਦਲ ਕੇ, ਮੁੰਡਾ ਦਾ ਕੁੜੀ, ਨੌਕਰ ਦਾ ਮਾਲਕ। ਪੂਰਨ ਸੁਤੰਤਰ, ਯਾਨੀ ਕਿ ਤੀਜਾ ਪੁਆਇੰਟ ਕਿਹੜਾ ਬਣਦਾ ਹੈ? ਜਿਨ੍ਹਾਂ ਦੀ ਬਣਤਰ ਬਿਲਕੁਲ ਵੱਖਰੀ ਹੁੰਦੀ ਹੈ। ਉੱਪਰ ਹੇਠਾਂ, ਹਾਰ ਜਿੱਤ।
ਅੱਗੇ ਆ ਗਿਆ ਵਿਰੋਧੀ ਸ਼ਬਦ ਦੀ ਮਹੱਤਤਾ। ਇਹ ਭਾਸ਼ਾ ਵਿੱਚ ਸਪਸ਼ਟ ਅਤੇ ਡੂੰਘਾਈ ਲਿਆਉਂਦੇ ਹਨ। ਇਹਨਾਂ ਰਾਹੀਂ ਅਸੀਂ ਕਿਸੇ ਚੀਜ਼ ਦੀ ਤੁਲਨਾ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ। ਕਵਿਤਾ ਅਤੇ ਸਾਹਿਤ ਵਿੱਚ ਇਹਨਾਂ ਦੀ ਵਰਤੋਂ ਸੁੰਦਰਤਾ ਵਧਾਉਣ ਲਈ ਵੀ ਕੀਤੀ ਜਾਂਦੀ ਹੈ। ਇਹ ਸੀ ਆਪਣੀ ਛੋਟੀ ਸੀ ਥਿਊਰੀ। ਅੱਗੇ ਆਪਾਂ ਪੜ੍ਹਦੇ ਹਾਂ ਇਸ ਦੇ ਕੁਝ MCQ। ਉੱਦਮੀ ਸ਼ਬਦ ਦਾ ਸਹੀ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਮਿਹਨਤੀ, ਆਪਸ਼ਨ ਬੀ ਆਲਸੀ, ਆਪਸ਼ਨ ਸੀ ਬਹਾਦਰ, ਆਪਸ਼ਨ ਡੀ ਕੰਮਚੋਰ। ਤਾਂ ਉਦਮੀ ਸ਼ਬਦ ਦਾ ਸਹੀ ਵਿਰੋਧੀ ਸ਼ਬਦ ਕੀ ਹੋਏਗਾ? ਆਲਸੀ, ਆਪਸ਼ਨ ਬੀ। ਉਦਮੀ ਦਾ ਹੁੰਦਾ ਹੈ ਜੋ ਕੰਮ ਕਰਨ ਵਾਲਾ ਹੁੰਦਾ ਹੈ। ਉਦਮੀ ਤੋਂ ਭਾਵ ਮਿਹਨਤ ਕਰਨ ਵਾਲਾ, ਜਦ ਕਿ ਆਲਸੀ ਉਹ ਹੈ ਜੋ ਕੰਮ ਤੋਂ ਜੀ ਚੁਰਾਉਂਦਾ ਹੈ। ਅੱਜ ਦਾ ਆਪਣਾ ਸੈਕਿੰਡ ਕੁਐਸਚਨ, ਸੂਖਮ ਸ਼ਬਦ ਦਾ ਵਿਰੋਧੀ ਕੀ ਹੈ? ਆਪਸ਼ਨ ਏ ਬਰੀਕ, ਆਪਸ਼ਨ ਬੀ ਕੋਮਲ, ਆਪਸ਼ਨ ਸੀ ਸਥੂਲ, ਆਪਸ਼ਨ ਡੀ ਵੱਡਾ। ਤਾਂ ਸੂਖਮ ਦਾ ਸ਼ਬਦ ਦਾ ਵਿਰੋਧ ਸ਼ਬਦ ਕੀ ਹੈ? ਆਪਸ਼ਨ ਸੀ ਸਥੂਲ। ਦੂਜੇ ਕੁਐਸਚਨ ਦਾ ਉੱਤਰ ਆਏਗਾ ਸਥੂਲ। ਸੂਖਮ ਦਾ ਅਰਥ ਹੁੰਦਾ ਹੈ ਮੈਂ ਛੋਟਾ, ਸਾਫ਼ ਦਿਖਾਈ ਦੇਵੇ। ਇਸੇ ਤਰ੍ਹਾਂ ਅੱਜ ਦਾ ਆਪਣਾ ਥਰਡ ਕੁਐਸਚਨ, ਸ਼ੋਕ ਸ਼ਬਦ ਦਾ ਢੁਕਵਾਂ। ਆਪਸ਼ਨ ਸੀ ਹਰਖ, ਆਪਸ਼ਨ ਡੀ ਗਮੀ। ਸ਼ੋਕ ਸ਼ਬਦ ਦਾ ਢੁਕਵਾਂ ਵਿਰੋਧੀ ਸ਼ਬਦ ਕੀ ਹੈ? ਹਰਖ, ਆਪਸ਼ਨ ਸੀ। ਸ਼ੋਕ ਗਮੀ ਦਾ ਸੂਚਕ ਹੈ ਅਤੇ ਹਰਖ ਖੁਸ਼ੀ ਦਾ ਅਰਥ ਹੈ ਜਾਂ ਉਤਸ਼ਾਹ ਦਾ ਅਰਥ ਹੈ। ਹਾਂਜੀ, ਅੱਜ ਦਾ ਆਪਣਾ ਫੋਰਥ ਨੰਬਰ ਕੁਐਸਚਨ, ਉਸਤਿਤ ਦਾ ਸਹੀ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਵਡਿਆਈ, ਆਪਸ਼ਨ ਬੀ ਨਿੰਦਾ, ਆਪਸ਼ਨ ਸੀ ਬੁਰਾਈ, ਆਪਸ਼ਨ ਡੀ ਆਲੋਚਨਾ। ਉਸਤਿਤ ਦਾ ਵਿਰੋਧੀ ਸ਼ਬਦ ਕੀ ਆਏਗਾ? ਆਪਸ਼ਨ ਬੀ ਨਿੰਦਿਆ ਜਾਂ ਨਿੰਦਾ। ਫਿਫਥ ਨੰਬਰ ਕੁਐਸਚਨ, ਕ੍ਰਿਤਘਣ ਸ਼ਬਦ ਦਾ ਵਿਰੋਧੀ ਕੀ ਹੋਵੇਗਾ? ਆਪਸ਼ਨ ਏ ਕ੍ਰਿਤਘ, ਆਪਸ਼ਨ ਬੀ ਅਹਿਸਾਨਮੰਦ, ਆਪਸ਼ਨ ਸੀ ਬੇਵਫਾ, ਆਪਸ਼ਨ ਡੀ ਪਾਪੀ। ਤਾਂ ਕ੍ਰਿਤਘਣ ਦਾ ਕੀ ਹੋਏਗਾ? ਉਹ ਜੋ ਅਹਿਸਾਨ ਨੂੰ ਨਾ ਮੰਨੇ। ਅੱਜ ਦਾ ਆਪਣਾ 6th number question, ਗੂੜ੍ਹਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਫਿੱਕਾ, ਆਪਸ਼ਨ ਬੀ ਪਤਲਾ, ਆਪਸ਼ਨ ਸੀ ਹਲਕਾ, ਆਪਸ਼ਨ ਡੀ ਸਾਫ਼। ਤਾਂ ਗੂੜ੍ਹਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਆਏਗਾ? ਹਲਕਾ। ਆਪਸ਼ਨ ਸੀ ਇਸ ਦਾ ਸਹੀ ਉੱਤਰ ਹੈ। ਰੰਗਾਂ ਦੇ ਸੰਦਰਭ ਵਿੱਚ ਗੂੜ੍ਹਾ, ਡਾਰਕ ਦਾ ਉਲਟ ਹਲਕਾ ਹੁੰਦਾ ਹੈ। ਹਾਂਜੀ, ਤੁਸੀਂ ਸੋਚ ਰਹੇ ਹੋਵੋਗੇ ਕਿ ਫਿੱਕਾ ਕਿਉਂ ਨਹੀਂ ਆਇਆ, ਪਰ ਜਿਹੜਾ ਇਹਦਾ ਸਹੀ ਮਤਲਬ ਹੁੰਦਾ ਹੈ, ਉਹ ਹਲਕਾ ਹੁੰਦਾ ਹੈ। ਅੱਜ ਦਾ ਆਪਣਾ 7 ਨੰਬਰ ਪ੍ਰਸ਼ਨ, ਤਿੱਖਾ ਸ਼ਬਦ ਦਾ ਵਿਰੋਧੀ ਸ਼ਬਦ ਦੱਸੋ। ਆਪਸ਼ਨ ਏ ਖੁੱਡਾ, ਆਪਸ਼ਨ ਬੀ ਤੇਜ਼, ਆਪਸ਼ਨ ਸੀ ਮਿੱਠਾ, ਆਪਸ਼ਨ ਡੀ ਨਰਮ। ਤਾਂ ਤਿੱਖਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਏਗਾ? ਆਪਸ਼ਨ ਏ ਖੁੱਡਾ। ਚਾਕੂ ਜਾਂ ਔਜ਼ਾਰ ਜੋ ਤੇਜ਼ ਨਾ ਹੋਵੇ, ਉਸ ਨੂੰ ਖੁੰਡਾ ਕਿਹਾ ਜਾਂਦਾ ਹੈ। ਅੱਜ ਦਾ ਆਪਣਾ 8th number question, ਸੰਕੋਚ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਡਰ, ਆਪਸ਼ਨ ਬੀ ਝਿਜਕ, ਆਪਸ਼ਨ ਸੀ ਖੁੱਲ੍ਹਾ, ਆਪਸ਼ਨ ਡੀ ਵਿਸਥਾਰ। ਤਾਂ ਸੰਕੋਚ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਡੀ ਵਿਸਥਾਰ। ਸੰਕੋਚ ਦਾ ਅਰਥ ਹੁੰਦਾ ਹੈ ਸੁੰਗੜਨਾ ਜਾਂ ਘੱਟ ਕਰਨਾ, ਜਦ ਕਿ ਵਿਸਥਾਰ ਦਾ ਅਰਥ ਹੁੰਦਾ ਹੈ ਫੈਲਾਅ। ਅੱਜ ਦਾ ਆਪਣਾ 9th number question, ਨਿਰਮਲ ਸ਼ਬਦ ਦਾ ਉਲਟ ਕੀ ਹੈ ਜਾਂ ਨਿਰਮਲ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਸਾਫ਼, ਆਪਸ਼ਨ ਬੀ ਮੈਲਾ, ਆਪਸ਼ਨ ਸੀ ਗੰਦਾ, ਆਪਸ਼ਨ ਡੀ ਮਲੀਨ। ਤਾਂ ਨਿਰਮਲ ਸ਼ਬਦ ਦਾ ਉਲਟ ਕੀ ਆਵੇਗਾ? ਆਪਸ਼ਨ ਡੀ ਮਲੀਨ। ਆਪਸ਼ਨ ਡੀ ਇਸ ਦਾ ਸਹੀ ਉੱਤਰ ਹੈ। ਨਿਰਮਲ ਦਾ ਅਰਥ ਹੁੰਦਾ ਹੈ ਸ਼ੁੱਧ, ਯਾਨੀ ਕਿ ਮਲੀਨ ਦਾ ਅਰਥ ਸ਼ਾਬਦਿਕ ਸਾਹਿਤ ਰੂਪ ਵਿੱਚ ਗੰਦਗੀ ਵਿੱਚ ਵਰਤਿਆ ਜਾਂਦਾ ਹੈ। ਅੱਜ ਦਾ ਆਪਣਾ 10 ਨੰਬਰ ਕੁਐਸਚਨ, ਪੁਰਾਤਨ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਨਵਾਂ, ਆਪਸ਼ਨ ਬੀ ਆਧੁਨਿਕ, ਆਪਸ਼ਨ ਸੀ ਨਵੀਨ, ਆਪਸ਼ਨ ਡੀ ਅਜੋਕਾ। ਤਾਂ ਪੁਰਾਤਨ ਦਾ ਵਿਰੋਧੀ ਸ਼ਬਦ ਕੀ ਆਏਗਾ? ਆਪਸ਼ਨ ਸੀ ਨਵੀਨ। ਪੁਰਾਤਨ ਦਾ ਅਰਥ ਸ਼ਬਦ ਜੋੜ ਵਿਰੋਧੀ ਨਵੀਨ ਹੈ। ਅੱਜ ਦਾ ਆਪਣਾ 11 ਨੰਬਰ ਕੁਐਸਚਨ, ਭਾਰੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਹੌਲਾ, ਆਪਸ਼ਨ ਬੀ ਹਲਕਾ, ਆਪਸ਼ਨ ਸੀ ਪਤਲਾ, ਆਪਸ਼ਨ ਡੀ ਨਰਮ। ਤਾਂ ਭਾਰੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਹੌਲਾ। ਪੰਜਾਬੀ ਟਕਸਾਲੀ ਬੋਲੀ ਵਿੱਚ ਭਾਰੀ ਦਾ ਵਿਰੋਧੀ ਸ਼ਬਦ ਹੌਲਾ ਹੁੰਦਾ ਹੈ। ਅੱਜ ਦਾ 12 ਨੰਬਰ ਕੁਐਸਚਨ, ਸਾਧ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? Option A Sant, option everyone, option ਆਧੁਨਿਕ, ਆਪਸ਼ਨ ਸੀ ਨਵੀਨ, ਆਪਸ਼ਨ ਡੀ ਅਜੋਕਾ। ਤਾਂ ਪੁਰਾਤਨ ਦਾ ਵਿਰੋਧੀ ਸ਼ਬਦ ਕੀ ਆਏਗਾ? ਆਪਸ਼ਨ ਸੀ ਨਵੀਨ। ਪੁਰਾਤਨ ਦਾ ਅਰਥ ਸ਼ਬਦ ਜੋੜ ਵਿਰੋਧੀ ਨਵੀਨ ਹੈ। ਅੱਜ ਦਾ ਆਪਣਾ 11 ਨੰਬਰ ਕੁਐਸਚਨ, ਭਾਰੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਹੌਲਾ, ਆਪਸ਼ਨ ਬੀ ਹਲਕਾ, ਆਪਸ਼ਨ ਸੀ ਪਤਲਾ, ਆਪਸ਼ਨ ਡੀ ਨਰਮ। ਤਾਂ ਭਾਰੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਹੌਲਾ। ਪੰਜਾਬੀ ਟਕਸਾਲੀ ਬੋਲੀ ਵਿੱਚ ਭਾਰੀ ਦਾ ਵਿਰੋਧੀ ਸ਼ਬਦ ਹੌਲਾ ਹੁੰਦਾ ਹੈ। ਅੱਜ ਦਾ 12 ਨੰਬਰ ਕੁਐਸਚਨ, ਸਾਧ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਸੰਤ, ਆਪਸ਼ਨ ਬੀ ਚੋਰ, ਆਪਸ਼ਨ ਸੀ ਪਾਪੀ, ਆਪਸ਼ਨ ਡੀ ਅਸਾਧ। ਤਾਂ ਵਿਰੋਧੀ ਸ਼ਬਦ ਕੀ ਹੋਏਗਾ ਸਾਧ ਦਾ? ਚੋਰ, ਆਪਸ਼ਨ ਬੀ। ਅਖਾਣ ਅਤੇ ਮੁਹਾਵਰਿਆਂ ਵਿੱਚ ਸਾਧ ਦਾ ਉਲਟ ਚੋਰ ਮੰਨਿਆ ਜਾਂਦਾ ਹੈ। ਹਰਖ ਦਾ ਵਿਰੋਧੀ ਸ਼ਬਦ ਦੱਸੋ। ਆਪਸ਼ਨ ਏ ਸੋਗ, ਆਪਸ਼ਨ ਬੀ ਰੋਣਾ, ਆਪਸ਼ਨ ਸੀ ਗੁੱਸਾ, ਆਪਸ਼ਨ ਡੀ ਖੁਸ਼ੀ। ਤਾਂ ਹਰਖ ਦਾ ਆਪਾਂ ਪਿੱਛੇ ਪੜ੍ਹ ਕੇ ਆਏ ਸੀ, ਕੀ ਆਏਗਾ? ਸੋਗ, ਆਪਸ਼ਨ ਏ। ਹਰਖ ਦਾ ਵਿਰੋਧੀ ਸ਼ਬਦ ਕੀ ਹੈ? ਸੋਗ। ਅੱਜ ਦਾ ਆਪਣਾ 14 ਨੰਬਰ ਪ੍ਰਸ਼ਨ, ਗੁਪਤ ਦਾ ਸਹੀ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਲੁਕਾਵਾਂ, ਆਪਸ਼ਨ ਬੀ ਪ੍ਰਗਟ, ਆਪਸ਼ਨ ਸੀ ਖੁੱਲ੍ਹਾ, ਆਪਸ਼ਨ ਡੀ ਸੱਚ। ਤਾਂ ਗੁਪਤ ਦਾ ਵਿਰੋਧੀ ਸ਼ਬਦ ਕੀ ਆਏਗਾ? ਆਪਸ਼ਨ ਬੀ ਪ੍ਰਗਟ।
ਗੁਪਤ ਦਾ ਮਤਲਬ ਹੁੰਦਾ ਹੈ ਛੁਪਿਆ ਹੋਇਆ, ਜਦ ਕਿ ਪ੍ਰਗਟ ਦਾ ਮਤਲਬ ਸਾਹਮਣੇ ਆਇਆ ਹੋਇਆ ਹੁੰਦਾ ਹੈ। ਅੱਜ ਦਾ ਆਪਣਾ 15 ਨੰਬਰ ਕੁਐਸਚਨ, ਅਵੱਲ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਸਵੱਲ, ਆਪਸ਼ਨ ਬੀ ਸਿੱਧਾ, ਆਪਸ਼ਨ ਸੀ ਪੁੱਠਾ, ਆਪਸ਼ਨ ਡੀ ਔਖਾ। ਤਾਂ ਅਵੱਲ ਸ਼ਬਦ ਦਾ ਵਿਰੋਧੀ ਕੀ ਆਏਗਾ? ਆਪਸ਼ਨ ਏ, ਯਾਨੀ ਕਿ ਸਵੱਲਾ। ਅੱਜ ਦਾ ਆਪਣਾ 16 ਨੰਬਰ ਕੁਐਸਚਨ, ਸ਼ਰਧਾ ਦਾ ਸਹੀ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਨਫ਼ਰਤ, ਆਪਸ਼ਨ ਬੀ ਅਸ਼ਰਧਾ, ਆਪਸ਼ਨ ਸੀ ਘਿਰਣਾ, ਆਪਸ਼ਨ ਡੀ ਬੇਵਿਸ਼ਵਾਸੀ। ਸ਼ਰਧਾ ਸ਼ਬਦ ਦਾ ਕੀ ਆਏਗਾ? ਆਪਸ਼ਨ ਬੀ ਅਸ਼ਰਧਾ। ਸ਼ਰਧਾ ਦਾ ਭਾਵ ਹੈ ਆਦਰ ਭਾਵਨਾ, ਜਦ ਕਿ ਅਸ਼ਰਧਾ ਉਸ ਦੇ ਉਲਟ ਭਾਵ ਹੈ। ਸੌਰੀ, ਉੱਪਰ ਚਲ ਗਿਆ। ਅਲਪ ਸ਼ਬਦ ਦਾ ਵਿਰੋਧੀ ਕੀ ਹੈ? ਆਪਸ਼ਨ ਏ ਥੋੜਾ, ਆਪਸ਼ਨ ਬੀ ਬਹੁਤਾ, ਆਪਸ਼ਨ ਸੀ ਅਤੀ, ਆਪਸ਼ਨ ਡੀ ਬਹੁਲ। ਤਾਂ ਅਲਪ ਸ਼ਬਦ ਦਾ ਕੀ ਆਏਗਾ? ਆਪਸ਼ਨ ਡੀ, ਬਹੁਲਾ। ਅਲਪ ਦਾ ਅਰਥ ਹੁੰਦਾ ਹੈ ਬਹੁਤ ਘੱਟ ਅਤੇ ਬਹੁਲ ਦਾ ਅਰਥ ਹੁੰਦਾ ਹੈ ਬਹੁਤ ਜ਼ਿਆਦਾ ਜਾਂ ਬਹੁਤਤ। ਅੱਜ ਦਾ ਆਪਣਾ 18 ਨੰਬਰ ਕੁਐਸਚਨ, ਆਸਤਕ ਦਾ ਸਹੀ ਵਿਰੋਧੀ ਸ਼ਬਦ ਕੀ ਹੈ? ਆਪਸ਼ਨ ਏ ਧਾਰਮਿਕ, ਆਪਸ਼ਨ ਬੀ ਨਾਸਤਕ, ਆਪਸ਼ਨ ਸੀ ਪਾਪੀ, ਆਪਸ਼ਨ ਡੀ ਬੇਮੁਖ। ਤਾਂ ਆਸਤਕ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਨਾਸਤਕ, ਆਪਸ਼ਨ ਬੀ। ਅੱਜ ਦਾ ਆਪਣਾ 19 ਨੰਬਰ ਪ੍ਰਸ਼ਨ, ਏਕਤਾ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਫੁੱਟ, ਆਪਸ਼ਨ ਬੀ ਇਕੱਲਾ, ਆਪਸ਼ਨ ਸੀ ਅਨੇਕਤਾ, ਆਪਸ਼ਨ ਡੀ ਦੂਰੀ। ਤਾਂ ਏਕਤਾ ਦਾ ਵਿਰੋਧੀ ਸ਼ਬਦ ਕੀ ਆਏਗਾ? ਅਨੇਕਤਾ, ਆਪਸ਼ਨ ਸੀ। ਸਹਾਇਕ ਸ਼ਬਦਾਵਲੀ ਵਿੱਚ ਏਕਤਾ ਦਾ ਵਿਰੋਧੀ ਅਨੇਕਤਾ ਹੁੰਦਾ ਹੈ। ਅੱਜ ਦਾ ਆਪਣਾ 20 ਨੰਬਰ ਪ੍ਰਸ਼ਨ, ਕਰੜਾ ਸ਼ਬਦ ਦੀ ਉਤਪਤੀ ਵਿਰੋਧੀ ਕੀ ਹੋਵੇਗਾ? ਆਪਸ਼ਨ ਏ ਨਰਮ, ਆਪਸ਼ਨ ਬੀ ਕੂਲਾ, ਆਪਸ਼ਨ ਸੀ ਪੋਲਾ, ਆਪਸ਼ਨ ਡੀ ਮੁਲਾਇਮ। ਤਾਂ ਕਰੜਾ ਸ਼ਬਦ ਦਾ ਕੀ ਆਏਗਾ? ਕੂਲਾ, ਆਪਸ਼ਨ ਬੀ। ਆਪਸ਼ਨ ਬੀ ਇਸ ਦਾ ਸਹੀ ਉੱਤਰ ਹੈ। ਟਕਸਾਲੀ ਪੰਜਾਬੀ ਵਿੱਚ ਕਰੜਾ ਦਾ ਸਹੀ ਵਿਰੋਧੀ ਕੂਲਾ ਮੰਨਿਆ ਜਾਂਦਾ ਹੈ। ਅੱਜ ਦਾ ਆਪਣਾ 21 ਨੰਬਰ ਕੁਐਸਚਨ, ਵਿਯੋਗ ਦਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਮਿਲਾਪ, ਆਪਸ਼ਨ ਬੀ ਸੰਜੋਗ, ਆਪਸ਼ਨ ਸੀ ਮਿਲਣੀ, ਆਪਸ਼ਨ ਡੀ ਪਿਆਰ। ਤਾਂ ਵਿਯੋਗ ਦਾ ਕੀ ਆਏਗਾ? ਸੰਯੋਗ, ਆਪਸ਼ਨ ਬੀ। ਅੱਜ ਦਾ ਆਪਣਾ 22 ਨੰਬਰ ਪ੍ਰਸ਼ਨ, ਖਰਾ ਦਾ ਸਹੀ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਗੰਦਾ, ਆਪਸ਼ਨ ਬੀ ਖੋਟਾ, ਆਪਸ਼ਨ ਸੀ ਨਕਲੀ, ਆਪਸ਼ਨ ਡੀ ਮਾੜਾ। ਤਾਂ ਕੀ ਆਏਗਾ ਖਰਾ ਦਾ? ਖੋਟਾ, ਆਪਸ਼ਨ ਬੀ ਇਸ ਦਾ ਸਹੀ ਉੱਤਰ ਹੈ। ਅੱਜ ਦਾ ਆਪਣਾ 23 ਨੰਬਰ ਪ੍ਰਸ਼ਨ, ਚਾਨਣ ਦਾ ਵਿਰੋਧੀ ਸ਼ਬਦ ਕੀ ਹੋਏਗਾ? ਆਪਸ਼ਨ ਏ, ਜੰਗ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਏ ਲੜਾਈ, ਆਪਸ਼ਨ ਬੀ ਅਮਨ, ਆਪਸ਼ਨ ਸੀ ਸ਼ਾਂਤੀ, ਆਪਸ਼ਨ ਡੀ ਸਮਝੌਤਾ। ਤਾਂ ਜੰਗ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਏਗਾ? ਸ਼ਾਂਤੀ, ਆਪਸ਼ਨ ਸੀ। ਇਸ 'ਚ ਵੀ ਦੋ ਦਿੱਤੇ ਹਨ, ਪਰ ਸ਼ਾਂਤੀ ਇਸ ਦਾ ਸਹੀ ਉੱਤਰ ਹੈ। ਅੱਜ ਦਾ 25 ਨੰਬਰ ਪ੍ਰਸ਼ਨ, ਤਰਕਾਲਾਂ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਸਵੇਰਾ, ਆਪਸ਼ਨ ਬੀ ਦੁਪਹਿਰ, ਆਪਸ਼ਨ ਸੀ ਅੰਮ੍ਰਿਤ ਵੇਲਾ, ਆਪਸ਼ਨ ਡੀ ਸਾਂਝਰੇ। ਤਰਕਾਲਾਂ ਸ਼ਬਦ ਦਾ ਕੀ ਹੋਏਗਾ? ਆਪਸ਼ਨ ਡੀ ਸਾਂਝਰੇ। ਤਰਕਾਲਾਂ ਸ਼ਾਮ ਦੇ ਸਮੇਂ ਨੂੰ ਕਹਿੰਦੇ ਹਨ ਅਤੇ ਸਾਂਝਰੇ ਦਾ ਅਰਥ ਹੁੰਦਾ ਹੈ ਸਵੇਰ। ਅੱਜ ਦਾ 26 ਨੰਬਰ ਪ੍ਰਸ਼ਨ, ਦੁਰਚਾਰੀ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਨੇਕ, ਆਪਸ਼ਨ ਬੀ ਸਦਾਚਾਰੀ, ਆਪਸ਼ਨ ਸੀ ਭਗਤ, ਆਪਸ਼ਨ ਡੀ ਸੂਝਵਾਨ। ਤਾਂ ਦੁਰਚਾਰੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਆਏਗਾ? ਸਦਾਚਾਰੀ, ਆਪਸ਼ਨ ਬੀ। ਅੱਜ ਦਾ ਆਪਣਾ 27 ਨੰਬਰ ਕੁਐਸਚਨ, ਨਿਰਾਰਥਕ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਏਗਾ? ਆਪਸ਼ਨ ਏ ਸਾਰਥਕ, ਆਪਸ਼ਨ ਬੀ ਅਰਥਹੀਣ, ਆਪਸ਼ਨ ਸੀ ਮੂਰਖ, ਆਪਸ਼ਨ ਡੀ ਸਹੀ। ਤਾਂ ਨਿਰਾਰਥਕ ਦਾ ਕੀ ਆਏਗਾ? ਸਾਰਥਕ, ਆਪਸ਼ਨ ਏ। ਅੱਜ ਦਾ 28 ਨੰਬਰ ਕੁਐਸਚਨ, ਪ੍ਰਤੱਖ ਦਾ ਵਿਰੋਧੀ ਸ਼ਬਦ ਚੁਣੋ ਜਾਂ ਦੱਸੋ। ਆਪਸ਼ਨ ਏ ਸਾਹਮਣੇ, ਆਪਸ਼ਨ ਬੀ ਲੁਕਾਵਾਂ, ਆਪਸ਼ਨ ਸੀ ਪਰੋਖ, ਆਪਸ਼ਨ ਡੀ ਓਹਲੇ।
ਤਾਂ ਕੀ ਆਵੇਗਾ? ਪਰੋਖ, ਆਪਸ਼ਨ ਸੀ। ਪ੍ਰਤੱਖ ਸ਼ਬਦ ਦਾ ਕੀ ਆਏਗਾ? ਪਰੋਖ। ਪ੍ਰਤੱਖ ਸ਼ਬਦ ਦਾ ਸਾਹਿਤਿਕ ਵਿਰੋਧੀ ਪਰੋਖ ਹੁੰਦਾ ਹੈ। ਅੱਜ ਦਾ ਆਪਣਾ 29 ਨੰਬਰ ਕੁਐਸਚਨ, ਵਾਰਤਕ ਦਾ ਸਹੀ ਵਿਰੋਧੀ ਸ਼ਬਦ ਕੀ ਹੋਏਗਾ? ਆਪਸ਼ਨ ਏ ਕਵਿਤਾ, ਆਪਸ਼ਨ ਬੀ ਕਹਾਣੀ, ਆਪਸ਼ਨ ਸੀ ਨਾਵਲ, ਆਪਸ਼ਨ ਡੀ ਕਵੀ। ਤਾਂ ਵਾਰਤਕ ਦਾ ਸਹੀ ਵਿਰੋਧੀ ਸ਼ਬਦ ਕੀ ਹੋਏਗਾ? ਕਵੀ, ਆਪਸ਼ਨ ਡੀ। ਸਾਹਿਤ ਦੇ ਦੋ ਮੁੱਖ ਰੂਪ ਹਨ, ਵਾਰਤਕ ਅਤੇ ਕਾਵਿ। ਸੁਚੱਜਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਤਾਂ ਸੁਚੱਜਾ ਦਾ ਕੀ ਆਏਗਾ? ਆਪਸ਼ਨ ਬੀ ਕੁਚੱਜਾ। ਆਪਸ਼ਨ ਬੀ ਇਸ ਦਾ ਸਹੀ ਉੱਤਰ ਹੈ। ਹਾਂਜੀ, ਇਹ ਸਨ ਅੱਜ ਦੇ ਆਪਣੇ ਵਿਰੋਧੀ ਸ਼ਬਦ। ਉਮੀਦ ਕਰਦੇ ਹਾਂ ਕਿ ਅੱਜ ਵਾਲੀ ਕਲਾਸ ਤੁਹਾਨੂੰ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਅਸੀਂ ਹੋਰ ਵੀ ਮਹੱਤਵਪੂਰਨ ਕਲਾਸਾਂ ਤੁਹਾਡੇ ਤੱਕ ਪਹੁੰਚਾ ਸਕੀਏ। Thanks for watching.